ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਉਸ ਅੰਧਮਈ ਕਾਲ ਦੀ, ਜਿਸ ਦੇ ਵਿੱਚ ਸਿੱਖਾਂ ਦੇ ਉੱਪਰ ਬੇਤਹਾਸ਼ਾ ਜ਼ੁਲਮ ਕੀਤੇ ਗਏ। ਇੰਨੇ ਜ਼ਿਆਦਾ ਜ਼ੁਲਮ ਕੀਤੇ ਗਏ ਕਿ ਹਿਟਲਰ ਦੁਆਰਾ ਉੱਨੀ ਸੌ ਉਨਤਾਲੀ ਤੋਂ ਉੱਨੀ ਸੌ ਪੰਤਾਲੀ ਤੱਕ ਜਿਹੜੇ ਜ਼ੁਲਮ ਯਹੂਦੀਆਂ ਤੇ ਕੀਤੇ ਗਏ ਸਨ, ਉਹ ਵੀ ਸਿੱਖਾਂ ਦੇ ਉੱਪਰ ਕੀਤੇ ਜ਼ੁਲਮਾਂ ਦੇ ਮੁਕਾਬਲੇ ਬਹੁਤ ਘੱਟ ਸਨ। ਹੁਣ ਇਹ ਅਜਿਹਾ ਕਿਉਂ ਹੋਇਆ ਤੇ ਸਿੱਖਾਂ ਨੇ ਇਸ ਦਾ ਮੁਕਾਬਲਾ ਕਿਵੇਂ ਕੀਤਾ, ਇਸ ਦੇ ਬਾਰੇ 'ਚ ਅਸੀਂ ਪਿਛਲੇ ਵੀਡੀਓ ਦੇ ਵਿੱਚ ਵੀ ਗੱਲ ਕੀਤੀ ਸੀ ਕਿ ਸਤਾਰਾਂ ਸੌ ਇੱਕੀ ਤੱਕ ਹਾਲਾਤ ਕਿਸ ਤਰ੍ਹਾਂ ਦੇ ਬਣੇ। ਹੁਣ ਇਸ ਤੋਂ ਬਾਅਦ ਸਤਾਰਾਂ ਸੌ ਇੱਕੀ ਤੋਂ ਲੈ ਕੇ ਸਤਾਰਾਂ ਸੌ ਤੇਤੀ ਤੱਕ ਹਾਲਾਤ ਕਿਵੇਂ ਬਣੇ, ਕੀ ਕੋਈ ਸਿੱਖ ਯੋਧਾ ਸਿੱਖਾਂ ਦੀ ਕਮਾਂਡ ਕਰਨ ਦੇ ਲਈ ਅੱਗੇ ਆਇਆ ਕਿ ਨਹੀਂ, ਜੇ ਆਇਆ ਤਾਂ ਫਿਰ ਉਸ ਨੇ ਕਿਹੜੇ ਕੰਮ ਕੀਤੇ, ਕਿਵੇਂ ਸਿੱਖਾਂ ਨੂੰ ਸੰਗਠਿਤ ਕੀਤਾ। ਇਹ ਤਾਂ ਅਸੀਂ ਸਾਰੇ ਜਾਣਦੇ ਹੀ ਹਾਂ ਕਿ ਸਿੱਖਾਂ ਦੇ ਉੱਤੇ ਹੋਏ ਜ਼ੁਲਮਾਂ ਦੀ ਦਾਸਤਾਨ ਦੇ ਵਿੱਚ ਸਭ ਤੋਂ ਉੱਪਰ ਫਰੁਖਸੀਅਰ ਦਾ ਨਾਮ ਆਉਂਦਾ ਹੈ। ਸ਼ੁਰੂਆਤ ਦੇ ਵਿੱਚ ਉਸ ਨੇ ਹੀ ਸਿੱਖਾਂ ਦੇ ਉੱਪਰ ਬੇਤਹਾਸ਼ਾ ਜ਼ੁਲਮ ਕੀਤੇ। ਦਿੱਲੀ ਦਾ ਮੁਗਲ ਸਮਰਾਟ ਸੀ ਇਹ ਤੇ ਸਿੱਖਾਂ ਨੂੰ ਆਪਣੇ ਬਾਲ ਬੱਚੇ ਛੱਡ ਕੇ ਜੰਗਲਾਂ ਦੇ ਵਿੱਚ ਜਾਣਾ ਪਿਆ। ਲੱਖੀ ਜੰਗਲ, ਜ਼ਿਲ੍ਹਾ ਕਰਾਚੀ ਜਾਂ ਫਿਰ ਮਾਲਵੇ ਦੇ ਵਿੱਚ ਸਿੱਖ ਜਿਹੜੇ ਸੀਗੇ ਉਹ ਰਹਿੰਦੇ ਸਨ, ਕਿਉਂਕਿ ਸਿੱਖਾਂ ਦੇ ਸਿਰਾਂ ਦੇ ਇਨਾਮ ਰੱਖੇ ਹੋਏ ਸਨ। ਧਾੜਵੀ ਹਮੇਸ਼ਾ ਸਿੱਖਾਂ ਨੂੰ ਮਾਰਨ ਦੀ ਫਿਰਾਕ ਵਿੱਚ ਰਹਿੰਦੇ ਸੀਗੇ। ਹਾਲਾਤ ਇੰਨੇ ਜ਼ਿਆਦਾ ਮਾੜੇ ਸੀਗੇ ਕਿ ਇਸ ਗੱਲ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਜੇ ਕਿਸੇ ਉਸ ਸਮੇਂ ਕਿਸੇ ਮਾਂ ਨੂੰ ਪੁੱਛੋ ਕਿ ਮਾਤਾ ਜੀ, ਆਪ ਜੀ ਦੇ ਬੱਚੇ ਕਿੰਨੇ ਆ, ਤਾਂ ਮਾਤਾ ਜੀ ਦਾ ਜਵਾਬ ਹੁੰਦਾ ਸੀ, ਮੇਰੇ ਚਾਰ ਸਨ ਪਰ ਹੁਣ ਤਿੰਨ ਰਹਿ ਗਏ ਆ। ਸਤਾਰਾਂ ਸੌ ਉੱਨੀ ਦੇ ਵਿੱਚ ਸੈਯਦ ਭਰਾਵਾਂ ਨੇ ਫਰੁਖਸੀਅਰ ਦਾ ਕਤਲ ਕਰ ਦਿੱਤਾ ਤੇ ਫਰੁਖਸੀਅਰ ਦੇ ਕਤਲ ਤੋਂ ਬਾਅਦ ਹਾਲਾਤ ਜਿਹੜੇ ਬਣੇ, ਤਕਰੀਬਨ ਸੱਤ ਮਹੀਨੇ ਤੱਕ ਦਿੱਲੀ ਦੇ ਵਿੱਚ ਹਫੜਾ ਦਫੜੀ ਜਿਹੜੀ ਹੈਗੀ ਹੈ ਉਹ ਚੱਲਦੀ ਰਹੀ। ਪਰਿਵਾਰਕ ਸੰਘਰਸ਼ ਹੋਇਆ। ਉਸ ਪਰਿਵਾਰਕ ਸੰਘਰਸ਼ ਦੇ ਵਿੱਚ ਦਿੱਲੀ ਸਰਕਾਰ ਵੱਲੋਂ ਕੋਈ ਵੀ ਫੰਡ ਜਿਹੜਾ ਸੀਗਾ ਲਾਹੌਰ ਦੇ ਸੂਬੇਦਾਰ ਅਬਦੁਲ ਸਮਦ ਖਾਨ ਨੂੰ ਨਹੀਂ ਦਿੱਤਾ ਗਿਆ। ਹੁਣ ਜਦ ਪੈਸਾ ਹੀ ਨਹੀਂ ਆਇਆ, ਪੈਸਾ ਨਾ ਆਉਣ ਕਰਕੇ ਅਬਦੁਲ ਸਮਦ ਖਾਨ ਸਿੱਖਾਂ ਦੇ ਵਿਰੁੱਧ ਕੋਈ ਕਾਰਵਾਈ ਨਹੀਂ ਕਰ ਸਕਿਆ।
ਤੇ ਆਖਰ ਸੈਯਦ ਭਰਾਵਾਂ ਨੇ ਸਤਾਰਾਂ ਸੌ ਉੱਨੀ ਦੇ ਵਿੱਚ ਤਕਰੀਬਨ ਸੱਤ ਮਹੀਨੇ ਦੀ ਕਸਮਕਸ ਤੋਂ ਬਾਅਦ ਮੁਹੰਮਦ ਸ਼ਾਹ ਰੰਗੀਲਾ ਨੂੰ ਮੁਗਲ ਸਮਰਾਟ ਬਣਾ ਦਿੱਤਾ। ਹੁਣ ਮੁਹੰਮਦ ਸ਼ਾਹ ਰੰਗੀਲਾ ਜਿਹੜਾ ਸੀ, ਉਸ ਨੇ ਆਪਣੀ ਪਾਲਿਸੀ ਨੂੰ ਬਦਲ ਲਿਆ, ਕਿਉਂਕਿ ਜਿਹੜੀ ਮੁਗਲਾਂ ਦੀ ਪਾਲਿਸੀ ਸੀ ਕਿ ਸਿੱਖਾਂ ਦੇ ਵਿਰੁੱਧ ਸਖਤੀ ਕੀਤੀ ਜਾਏ, ਅੰਨ੍ਹੇਵਾਹ ਕਤਲ ਕੀਤਾ ਜਾਏ, ਮੁਹੰਮਦ ਸ਼ਾਹ ਰੰਗੀਲੇ ਨੂੰ ਮਹਿਸੂਸ ਹੋਇਆ ਕਿ ਸਿੱਖਾਂ ਦੇ ਲੜਨ ਦੇ ਨਾਲ ਲੜਨਾ ਕੋਈ ਜ਼ਰੂਰੀ ਨਹੀਂ ਹੈਗਾ। ਸੋ ਇਸ ਕਰਕੇ ਉਹ ਤਕਰੀਬਨ ਸੱਤ ਕੁ ਮਹੀਨੇ ਹੀ ਦਿੱਲੀ ਦੇ ਵਿੱਚ ਰਿਹਾ ਸੀ। ਉਸ ਤੋਂ ਬਾਅਦ ਉਹ ਪਰਿਵਾਰਕ ਸੰਘਰਸ਼ ਕਰਕੇ ਦਿੱਲੀ ਛੱਡ ਕੇ ਸਾਊਥ ਵਿੱਚ ਚਲਾ ਗਿਆ। ਤੇ ਇਸੇ ਦਰਮਿਆਨ ਦਿੱਲੀ ਵੱਲੋਂ ਕੋਈ ਪੈਸਾ ਜਿਹੜਾ ਹੈਗਾ ਲਾਹੌਰ ਦੀ ਸਰਕਾਰ ਨੂੰ ਨਹੀਂ ਮਿਲਿਆ, ਜਿਸ ਕਰਕੇ ਸਿੱਖਾਂ ਦਾ ਕਤਲੇਆਮ ਜਿਹੜਾ ਹੈਗਾ ਉਹ ਇੱਕ ਤਰ੍ਹਾਂ ਦੇ ਨਾਲ ਰੁਕ ਗਿਆ। ਪਰ ਅਸੀਂ ਮੁਹੰਮਦ ਸ਼ਾਹ ਰੰਗੀਲੇ ਦੇ ਜੇ ਓਵਰਆਲ ਕਾਲ ਨੂੰ ਦੇਖੀਏ, ਉਹਦੇ 'ਚ ਅਸੀਂ ਇਹ ਨਹੀਂ ਕਹਿ ਸਕਦੇ ਕਿ ਉਹ ਸਿੱਖਾਂ ਦੇ ਪ੍ਰਤੀ ਬਹੁਤ ਨਰਮ ਸੀ। ਉਸ ਨੇ ਸਤਾਰਾਂ ਸੌ ਉੱਨੀ ਤੋਂ ਲੈ ਕੇ ਸਤਾਰਾਂ ਸੌ ਅਠਤਾਲੀ ਤੱਕ ਰਾਜ ਕੀਤਾ। ਹਾਂ, ਇਹ ਠੀਕ ਹੈ ਕਿ ਉਹ ਸਿਰੇ ਦਾ ਨਿਕੰਮਾ ਸ਼ਾਸਕ ਸੀ, ਉਹਨੂੰ ਕੋਈ ਸੂਝ-ਬੂਝ ਨਹੀਂ ਸੀਗੀ, ਕੋਈ ਬਾਹਲਾ ਗਿਆਨ ਨਹੀਂ ਸੀਗਾ ਕਿ ਕਿਵੇਂ ਸ਼ਾਸਨ ਨੂੰ ਚਲਾਉਣਾ ਹੈ। ਪਰ ਫਿਰ ਵੀ ਮੁਗਲਾਂ ਦੀ ਪਾਲਿਸੀ ਜਿਹੜੀ ਹੈਗੀ ਹੈ ਉਹਦੇ ਵਿੱਚ ਬਦਲਾਅ ਬਹੁਤ ਜ਼ਿਆਦਾ ਨਹੀਂ ਆਇਆ, ਕਿਉਂਕਿ ਲੋਕਲ ਹਾਕਮ ਜਿਹੜੇ ਸੀਗੇ, ਖਾਸ ਤੌਰ ਤੇ ਲਾਹੌਰ ਦੇ ਸੂਬੇਦਾਰ, ਉਹ ਹਮੇਸ਼ਾ ਹੀ ਸਿੱਖਾਂ ਤੇ ਜ਼ੁਲਮ ਕਰਦੇ ਰਹੇ। ਤੇ ਮੁਹੰਮਦ ਸ਼ਾਹ ਰੰਗੀਲੇ ਦੇ ਇਸ ਕਾਲ ਵਿੱਚ ਸਤਾਰਾਂ ਸੌ ਉੱਨੀ ਤੋਂ ਲੈ ਕੇ ਜੇਕਰ ਸਤਾਰਾਂ ਸੌ ਤੇਤੀ ਤੱਕ ਦੇਖੀਏ ਤਾਂ ਇਹਦੇ ਵਿੱਚ ਸਿੱਖਾਂ ਦੇ ਉੱਪਰ ਕਦੀ ਕਦਾਈ ਹਮਲੇ ਜਿਹੜੇ ਆ ਮੁਗਲ ਸਰਕਾਰ ਦੇ ਅਧਿਕਾਰੀ ਕਰਦੇ ਆ, ਉਹ ਇਸ ਕਰਕੇ ਕਰ ਰਹੇ ਆ ਤਾਂ ਕਿ ਸਿੱਖਾਂ ਦੇ ਉੱਪਰ ਦਬਾਅ ਬਣਿਆ ਰਹੇ। ਮਤਲਬ ਰੈਗੂਲਰ ਹਮਲੇ ਨਹੀਂ ਹੋ ਰਹੇ, ਕਦੇ ਕਦਾਈ ਹਮਲੇ ਜਿਹੜੇ ਹੈਗੇ ਆ ਸਿੱਖਾਂ ਦੇ ਉੱਪਰ ਹੁੰਦੇ ਆ ਤਾਂ ਕਿ ਸਿੱਖਾਂ ਨੂੰ ਇਹ ਨਾ ਲੱਗੇ ਕਿ ਮੁਗਲ ਸਰਕਾਰ ਡਰ ਗਈ ਹੈ, ਮੁਗਲ ਸਰਕਾਰ ਜਿਹੜੀ ਹੈਗੀ ਆ ਹੁਣ ਉਹਨਾਂ ਦਾ ਕੁਝ ਨਹੀਂ ਵਿਗਾੜ ਸਕਦੀ। ਸੋ ਇਸ ਕਰਕੇ ਹਮਲੇ ਜਿਹੜੇ ਹੈਗੇ ਆ ਸਿੱਖਾਂ ਦੇ ਉੱਪਰ ਹੁੰਦੇ ਆ। ਤੇ ਇਹ ਜ਼ੁਲਮ ਸਿੱਖਾਂ ਦੇ ਉੱਪਰ ਫਰੁਖਸੀਆਰ ਦੇ ਸਮੇਂ 'ਚ ਇੰਨੇ ਜ਼ਿਆਦਾ ਹੋਏ ਕਿ ਉਸ ਸਮੇਂ ਦਾ ਇੱਕ ਲੇਖਕ ਹੈ ਖਾਫੀ ਖਾਂ, ਜਿਹਦੀ ਕਿਤਾਬ ਦਾ ਨਾਮ ਹੈ ਮੁੰਤਖਬ ਉਲ ਲੁਆਬ। ਇਹ ਖਾਫੀ ਖਾਂ ਨੇ ਮੁਗਲ ਸਮਰਾਟਾਂ ਬਾਰੇ ਆਪਣੀ ਇੱਕ ਕਿਤਾਬ ਲਿਖੀ ਹੈ, ਜਿਹੜੀ ਪੰਦਰਾਂ ਸੌ ਛੱਬੀ ਤੋਂ ਲੈ ਕੇ ਸਤਾਰਾਂ ਸੌ ਤਕਰੀਬਨ ਬਾਈ ਈਸਵੀ ਤੱਕ ਇਹਦੇ 'ਚ ਇਤਿਹਾਸ ਹੈ। ਇਹ ਔਰੰਗਜ਼ੇਬ ਦਾ ਵੀ ਸਮਕਾਲੀ ਸੀਗਾ, ਮੁਹੰਮਦ ਸ਼ਾਹ ਰੰਗੀਲੇ ਦਾ ਵੀ ਸਮਕਾਲੀ ਸੀ, ਇਹ ਫਰੁਖਸੀਆਰ ਦਾ ਵੀ ਸਮਕਾਲੀ ਸੀ ਤੇ ਬਹਾਦਰ ਸ਼ਾਹ ਪਹਿਲੇ ਦਾ ਵੀ ਸਮਕਾਲੀ ਸੀ। ਸੋ ਇਸ ਕਰਕੇ ਸਮਕਾਲੀ ਹੋਣ ਕਰਕੇ ਇਸ ਨੇ ਕਾਫੀ ਕੁਝ ਪੰਜਾਬ ਬਾਰੇ ਲਿਖਿਆ ਹੈ। ਇਸ ਨੇ ਆਪਣੀ ਇਸ ਕਿਤਾਬ ਦੇ ਵਿੱਚ ਲਿਖਿਆ ਕਿ ਪੰਜਾਬ ਦੀ ਧਰਤੀ ਨੂੰ ਖੂਨ ਨਾਲ ਰੰਗ ਦਿੱਤਾ ਗਿਆ।
ਭਾਵ ਇੰਨਾ ਜ਼ਿਆਦਾ ਲੋਕਾਂ ਦਾ, ਸਿੱਖਾਂ ਦਾ ਕਤਲੇਆਮ ਹੋਇਆ ਫਰੁਖਸੀਅਰ ਦੇ ਕਾਲ ਵਿੱਚ ਕਿ ਪੰਜਾਬ ਦੀ ਧਰਤੀ ਖੂਨ ਨਾਲ ਰੰਗੀ ਗਈ। ਸਿੱਖਾਂ ਦੇ ਧੜੇਬੰਦੀ ਨੇ ਵੀ ਉਸ ਕਾਲ ਵਿੱਚ ਸਿੱਖਾਂ ਦੇ ਉੱਪਰ ਜ਼ੁਲਮ ਕਰਨ ਦੇ ਲਈ ਮੁਗਲਾਂ ਨੂੰ ਹੱਲਾਸ਼ੇਰੀ ਦਿੱਤੀ। ਦੋ ਧੜੇ ਸੀ, ਬੰਦਈ ਖਾਲਸਾ, ਤੱਤ ਖਾਲਸਾ, ਤੇ ਪਰ ਸਤਾਰਾਂ ਸੌ ਇੱਕੀ ਦੇ ਵਿੱਚ ਇਹ ਦੋਨੋਂ ਧੜੇ ਇਕੱਠੇ ਹੋ ਗਏ। ਹੁਣ ਤੱਤ ਖਾਲਸਾ ਹੀ ਅੱਗੇ ਵਧਿਆ ਤੇ ਤੱਤ ਖਾਲਸਾ ਦੇ ਵਿੱਚ ਨੇਤਾ ਜਿਹੜੇ ਸੀਗੇ, ਸ਼ੁਰੂਆਤ ਵਿੱਚ ਪ੍ਰੋਬਲਮ ਰਹੀ ਹੈ ਕਿ ਕੋਈ ਨੇਤਾ ਨਹੀਂ ਸੀਗਾ, ਕਿਉਂਕਿ ਨਿਹੰਗ ਸਿੰਘਾਂ ਦੀ ਕਮਾਂਡ ਉਸ ਕਾਲ ਵਿੱਚ ਕਾਹਨ ਸਿੰਘ ਤੇ ਵਿਨੋਦ ਸਿੰਘ ਕਰ ਰਹੇ ਸਨ। ਪਰ ਉਹ ਜਿਹੜੇ ਹੈਗੇ ਆ ਬੰਦੇ ਬਹਾਦਰ ਨਾਲ ਗਦਾਰੀ ਕਰ ਗਏ ਸੀਗੇ। ਪਰ ਉਹਨਾਂ ਦਾ ਹਸ਼ਰ ਕੀ ਹੋਇਆ ਕਿ ਉਹ ਵੀ ਜਿਹੜੇ ਹੈਗੇ ਆ ਹੁਣ ਕਮਾਂਡ ਉਹਨਾਂ ਦੇ ਕੋਲੇ ਵੀ ਨਹੀਂ ਰਹੀ। ਇੱਕ ਨਵਾਂ ਜਥੇਦਾਰ ਦਰਬਾਰਾ ਸਿੰਘ ਜੀ ਅੱਗੇ ਆਏ, ਜਿਸ ਨੇ ਸਿੱਖ ਕੌਮ ਦੀ ਸਤਾਰਾਂ ਸੌ ਇੱਕੀ ਤੋਂ ਬਾਅਦ ਅਗਵਾਈ ਕੀਤੀ। ਇਸ ਦਰਮਿਆਨ ਸਿੱਖ ਜਿਹੜੇ ਹੈਗੇ ਆ ਤਾਕਤਵਰ ਹੋ ਗਏ। ਸਿੱਖ ਹੁਣ ਸਰਕਾਰੀ ਖਜ਼ਾਨੇ ਵੀ ਲੁੱਟਦੇ ਆ, ਸਿੱਖ ਮੁਖਬਰਾਂ ਦੇ ਵਿਰੁੱਧ ਵੀ ਕਾਰਵਾਈ ਕਰਦੇ ਆ, ਜਿਸ ਕਰਕੇ ਦਿੱਲੀ ਸਰਕਾਰ ਦੁਆਰਾ ਬੇਵਸ ਹੋ ਕੇ ਸਤਾਰਾਂ ਸੌ ਛੱਬੀ ਦੇ ਵਿੱਚ ਲਾਹੌਰ ਦੇ ਗਵਰਨਰ ਨੂੰ ਬਦਲ ਦਿੱਤਾ ਗਿਆ। ਅਬਦੁਲ ਸਮਦ ਖਾਨ ਨੂੰ ਬਦਲ ਕੇ ਮੁਲਤਾਨ ਦਾ ਗਵਰਨਰ ਲਾਇਆ ਗਿਆ ਤੇ ਇਹਦੀ ਥਾਂ ਦੇ ਉੱਤੇ ਇਸ ਦਾ ਹੀ ਬੇਟਾ ਜ਼ਕਰੀਆ ਖਾਂ ਲਾਹੌਰ ਦਾ ਗਵਰਨਰ ਬਣਾਇਆ ਗਿਆ ਤੇ ਉਹ ਸਤਾਰਾਂ ਸੌ ਛੱਬੀ ਤੋਂ ਲੈ ਕੇ ਸਤਾਰਾਂ ਸੌ ਪੰਤਾਲੀ ਤੱਕ ਲਾਹੌਰ ਦਾ ਗਵਰਨਰ ਰਿਹਾ। ਉਸ ਦੇ ਕਾਲ ਵਿੱਚ ਵੀ ਜ਼ੁਲਮ ਜਿਹੜੇ ਹੈਗੇ ਆ ਬਹੁਤ ਜ਼ਿਆਦਾ ਸਿੱਖਾਂ ਦੇ ਉੱਪਰ ਹੋਏ। ਸਤਾਰਾਂ ਸੌ ਛੱਬੀ ਦੇ ਵਿੱਚ ਤਾਰਾ ਸਿੰਘ ਮਾਨ ਦੀ ਸ਼ਹੀਦੀ ਹੁੰਦੀ ਹੈ। ਉਸ ਸ਼ਹੀਦੀ ਨੇ ਸਿੱਖਾਂ ਦੇ ਵਿੱਚ ਬਹੁਤ ਗੁੱਸਾ ਪੈਦਾ ਕਰ ਦਿੱਤਾ, ਕਿਉਂਕਿ ਉਸ ਸਮੇਂ ਦਰਬਾਰਾ ਸਿੰਘ ਸਿੱਖ ਕੌਮ ਦੀ ਅਗਵਾਈ ਕਰ ਰਹੇ ਸਨ ਤੇ ਉਹਨਾਂ ਨੇ ਸ਼ਹੀਦੀ ਤੋਂ ਬਾਅਦ ਬਹੁਤ ਵੱਡੀ ਪੱਧਰ ਤੇ ਸੰਘਰਸ਼ ਕਰਨ ਦੇ ਲਈ ਸਿੱਖ ਸਾਰੇ ਸਿੱਖਾਂ ਨੂੰ ਇਕੱਠਾ ਕੀਤਾ। ਇਕੱਠਾ ਕਰਕੇ ਬਕਾਇਦਾ ਤਿੰਨ ਗੁਰਮਤੇ ਜਿਹੜੇ ਹੈਗੇ ਆ ਉਹ ਪਾਸ ਕੀਤੇ ਗਏ। ਪਹਿਲਾ ਸੀ ਕਿ ਸ਼ਾਹੀ ਖਜ਼ਾਨੇ ਲੁੱਟੇ ਜਾਣਗੇ ਤਾਂ ਕਿ ਸਰਕਾਰ ਨੂੰ ਆਰਥਿਕ ਤੌਰ ਤੇ ਕਮਜ਼ੋਰ ਕੀਤਾ ਜਾ ਸਕੇ। ਦੂਜਾ ਸੀ ਘੋੜੇ ਅਤੇ ਹਥਿਆਰ ਖੋਹੇ ਜਾਣ ਤਾਂ ਕਿ ਸਿੱਖਾਂ ਨੂੰ ਇੱਕ ਵਧੀਆ ਸੈਨਿਕ ਸੰਗਠਨ ਦੇ ਵਿੱਚ ਬਦਲਿਆ ਜਾਏ ਤੇ ਮੁਗਲ ਹਕੂਮਤ ਦੇ ਜਿਹੜੇ ਮੁਖਬਰ ਹੈਗੇ ਆ ਉਹਨਾਂ ਨੂੰ ਖਤਮ ਕੀਤਾ ਜਾਏ, ਕਿਉਂਕਿ ਸਿੱਖਾਂ ਦੇ ਉੱਤੇ ਜ਼ੁਲਮ ਕਰਨ ਦੇ ਵਿੱਚ ਜੇ ਸਰਕਾਰ ਆਪਣੇ ਸੈਨਿਕਾਂ ਨੂੰ ਭੇਜਦੀ ਹੈ ਤਾਂ ਸਿੱਖਾਂ ਨੂੰ ਫੜਾਉਣ ਦੇ ਵਿੱਚ ਲੋਕਲ ਲੋਕ ਜਿਹੜੇ ਸੀਗੇ, ਮੁਖਬਰ ਸੀਗੇ, ਉਹਨਾਂ ਦਾ ਸਭ ਤੋਂ ਵੱਡਾ ਰੋਲ ਹੁੰਦਾ ਸੀ। ਉਹ ਪੈਸੇ ਦੇ ਲਾਲਚ ਵਾਸਤੇ ਸਿੱਖਾਂ ਨੂੰ ਫੜਾ ਦਿੰਦੇ ਸਨ, ਜਿਸ ਕਰਕੇ ਇਹ ਗੱਲ ਸਿੱਖਾਂ ਦਾ ਵੀ ਪਤਾ ਸੀ ਕਿ ਸਾਨੂੰ ਸਾਡੇ ਲੋਕ ਹੀ ਪਿੰਡਾਂ ਦੇ ਵਿੱਚ ਜੋ ਰਹਿੰਦੇ ਹੈਗੇ ਆ ਉਹੀ ਸਿੱਖਾਂ ਦੇ ਵਿਰੁੱਧ ਜ਼ੁਲਮ ਕਰਵਾਉਂਦੇ ਆ। ਸੋ ਇਸ ਕਰਕੇ ਸਤਾਰਾਂ ਸੌ ਛੱਬੀ ਤੋਂ ਬਾਅਦ ਬਹੁਤ ਸਾਰੇ ਜਿਹੜੇ ਮੁਖਬਰ ਹੈਗੇ ਆ ਜਾਂ ਸਰਕਾਰ ਨੂੰ ਸਪੋਰਟ ਕਰਦੇ ਆ, ਉਹਨਾਂ ਨੂੰ ਸਿੱਖਾਂ ਨੇ ਵੱਡੀ ਪੱਧਰ ਤੇ ਸੋਧਾ ਲਾਇਆ।
ਤੇ ਇਸੇ ਦਰਮਿਆਨ ਬਹੁਤ ਸਾਰੇ ਖਜ਼ਾਨੇ ਜਿਹੜੇ ਹੈਗੇ ਆ ਸਤਾਰਾਂ ਸੌ ਛੱਬੀ ਦੇ ਵਿੱਚ ਲੁੱਟੇ ਗਏ, ਜਿਵੇਂ ਕਿ ਕਸੂਰ ਤੋਂ ਲਾਹੌਰ ਨੂੰ ਖਜ਼ਾਨਾ ਜਾ ਰਿਹਾ ਸੀ। ਇਹ ਤਕਰੀਬਨ ਜੁਲਾਈ ਅਗਸਤ ਦੇ ਵਿੱਚ ਸਤਾਰਾਂ ਸੌ ਛੱਬੀ 'ਚ ਜਾ ਰਿਹਾ ਸੀਗਾ, ਇਸ ਨੂੰ ਖੋਹਿਆ ਗਿਆ। ਇਹਦੇ ਵਿੱਚ ਪੰਜ ਲੱਖ ਰੁਪਈਆ ਦੇ ਲਗਭਗ ਸਿੱਖਾਂ ਨੂੰ ਨਗਦ ਮਿਲਿਆ। ਇਹਨਾਂ ਤੋਂ ਇਲਾਵਾ ਬਹੁਤ ਸਾਰੇ ਘੋੜੇ ਤੇ ਹਥਿਆਰ ਵੀ ਜਿਹੜੇ ਆ ਸਿੱਖਾਂ ਨੂੰ ਪ੍ਰਾਪਤ ਹੋਏ। ਸਤਾਰਾਂ ਸੌ ਛੱਬੀ ਈਸਵੀ ਵਿੱਚ ਬੁੱਧ ਸਿੰਘ ਸੁਕਰਚੱਕੀਆ ਤੇ ਬਾਘ ਸਿੰਘ ਹੱਲੋਵਾਲੀਆ ਨੇ ਗੋਇੰਦਵਾਲ ਕੋਲ ਦਿੱਲੀ ਤੋਂ ਪਸ਼ਾਵਰ ਜਾਂਦਾ ਸੱਤ ਸੌ ਘੋੜਿਆਂ ਤੇ ਲੱਦੇ ਹੋਏ ਸਮਾਨ ਦਾ ਕਾਫਲਾ ਲੁੱਟ ਲਿਆ, ਜਿਸ ਵਿੱਚ ਸਿੱਖਾਂ ਦੇ ਹੱਥ ਕਾਫੀ ਸੋਨਾ, ਚਾਂਦੀ, ਹੋਰ ਕੀਮਤੀ ਸਮਾਨ ਲੱਗਿਆ। ਹੁਣ ਇਹ ਸਾਰੀਆਂ ਕਾਰਵਾਈਆਂ ਸਿੱਖ ਇਸ ਕਰਕੇ ਕਰ ਰਹੇ ਸੀਗੇ ਤਾਂ ਕਿ ਦਿੱਲੀ ਸਰਕਾਰ ਨੂੰ ਕਮਜ਼ੋਰ ਕੀਤਾ ਜਾ ਸਕੇ। ਸਤਾਰਾਂ ਸੌ ਸਤਾਈ ਦੇ ਵਿੱਚ ਇੱਕ ਹੋਰ ਘਟਨਾ ਵਾਪਰਦੀ ਹੈ ਕਿ ਹਰਗੋਬਿੰਦਪੁਰ ਦੇ ਕੋਲ ਸਿੱਖਾਂ ਨੇ ਇੱਕ ਵੱਡਾ ਕਾਫਲਾ ਜਿਹੜਾ ਸੀਗਾ ਲੁੱਟ ਲਿਆ। ਸਿੱਖਾਂ ਨੂੰ ਲੱਗਿਆ ਕਿ ਇਹ ਕਾਫਲਾ ਸਰਕਾਰੀ ਕਾਫਲਾ ਹੈ, ਪਰ ਜਦੋਂ ਸਿੱਖਾਂ ਨੂੰ ਪਤਾ ਲੱਗਿਆ ਕਿ ਇਹ ਕਾਫਲਾ ਜਿਹੜਾ ਹੈ ਇਹ ਤਾਂ ਪ੍ਰਾਈਵੇਟ ਹੈ, ਇਹਦਾ ਮਾਲ ਵਿਕਣ ਵਾਸਤੇ ਜਾ ਰਿਹਾ ਹੈ, ਤਾਂ ਸਿੱਖਾਂ ਨੂੰ ਬਹੁਤ ਬੁਰਾ ਲੱਗਿਆ ਤੇ ਸਿੱਖਾਂ ਨੇ ਬਕਾਇਦਾ ਉਸ ਕਾਫਲੇ ਦਾ ਜਿਹੜਾ ਮਾਲਕ ਸੀਗਾ ਉਸ ਦਾ ਪਤਾ ਕੀਤਾ ਕਿ ਕਾਫਲਾ ਹੈ ਕਿਸ ਦਾ ਹੈ। ਤਾਂ ਅਖੀਰ ਸਿੱਖਾਂ ਨੂੰ ਪਤਾ ਲੱਗਿਆ ਕਿ ਲਾਲਾ ਪ੍ਰਤਾਪ ਚੰਦ ਦਾ ਇਹ ਕਾਫਲਾ ਹੈ, ਜਿਹੜਾ ਕਿ ਸਿਆਲਕੋਟ ਦਾ ਵਾਸੀ ਹੈ, ਤੇ ਉਹਦੇ ਨਾਲ ਸੰਪਰਕ ਕਰਕੇ ਇਸ ਕਾਫਲੇ ਦਾ ਜਿੰਨਾ ਸਮਾਨ ਸਿੱਖਾਂ ਨੇ ਲੁੱਟਿਆ ਸੀ ਉਹ ਸਾਰਾ ਸਮਾਨ ਜਿਹੜਾ ਸੀਗਾ ਬਕਾਇਦਾ ਉਸ ਪ੍ਰਤਾਪ ਚੰਦ ਦੇ ਨੂੰ ਵਾਪਸ ਕੀਤਾ ਗਿਆ। ਹੁਣ ਇੱਥੋਂ ਪਤਾ ਲੱਗਦਾ ਹੈ ਕਿ ਸਿੱਖ ਆਮ ਲੋਕਾਂ ਨੂੰ ਨਹੀਂ ਲੁੱਟਦੇ ਸੀਗੇ, ਉਹ ਤਾਂ ਸਿਰਫ ਸਰਕਾਰੀ ਮਾਲ ਨੂੰ ਲੁੱਟਦੇ ਸਨ। ਜਿੱਥੇ ਕਿਤੇ ਵੀ ਉਹਨਾਂ ਨੂੰ ਆਮ ਲੋਕ ਉਹਨਾਂ ਤੋਂ ਗਲਤੀ ਨਾਲ ਲੁੱਟੇ ਵੀ ਗਏ ਤਾਂ ਉਹਨਾਂ ਨੇ ਬਕਾਇਦਾ ਉਹਨਾਂ ਦਾ ਸਮਾਨ ਵਾਪਸ ਕੀਤਾ। ਇਹ ਜਿਹੜਾ ਕਾਲ ਹੈ ਸਤਾਰਾਂ ਸੌ ਇੱਕੀ ਤੋਂ ਬੱਤੀ ਤੱਕ ਅਸੀਂ ਵੇਖਦੇ ਹਾਂ, ਇੱਥੇ ਸਿੱਖ ਫੌਜਾਂ ਦੀ ਕਮਾਂਡ ਦਰਬਾਰਾ ਸਿੰਘ ਨੇ ਕੀਤੀ। ਉਸ ਸਮੇਂ ਜਥੇਦਾਰ ਦਰਬਾਰਾ ਸਿੰਘ ਸਨ ਤੇ ਉਹਨਾਂ ਦੇ ਅੰਡਰ ਕੰਮ ਕਰਦੇ ਸੀ ਕਪੂਰ ਸਿੰਘ, ਜਿਹੜੇ ਕਿ ਬਾਅਦ ਦੇ ਵਿੱਚ ਜਥੇਦਾਰ ਬਣੇ। ਫਿਰ ਨਵਾਬ ਕਪੂਰ ਸਿੰਘ ਦੇ ਨਾਂ ਦੇ ਉੱਤੇ ਉਹ ਫੇਮਸ ਹੋਏ ਤੇ ਉਹਨਾਂ ਦੁਆਰਾ ਹੀ ਦਲ ਖਾਲਸਾ ਸਤਾਰਾਂ ਸੌ ਅਠਤਾਲੀ ਵਿੱਚ ਬਣਾਇਆ ਗਿਆ ਸੀਗਾ। ਤੇ ਇਹ ਦੋਨਾਂ ਨੇ ਰਲ ਕੇ ਬਹੁਤ ਜ਼ਿਆਦਾ ਕਾਰਵਾਈਆਂ ਮੁਗਲਾਂ ਦੇ ਵਿਰੁੱਧ ਕੀਤੀਆਂ। ਤੇ ਜਥੇਦਾਰ ਕਪੂਰ ਸਿੰਘ ਤੇ ਬਹੁਤ ਮਾਹਰ ਸੀਗੇ ਗੁਰੀਲਾ ਵਾਰ ਦੇ ਵਿੱਚ, ਤੇ ਗੁਰੀਲਾ ਵਾਰ ਇੱਕ ਇਹੋ ਜਿਹਾ ਸਿਸਟਮ ਹੈ ਜਿਸ ਨੂੰ ਕੰਟਰੋਲ ਕਰਨਾ ਬਹੁਤ ਔਖਾ ਹੈ। ਸੋ ਇਸ ਕਰਕੇ ਸਤਾਰਾਂ ਸੌ ਇੱਕੀ ਤੋਂ ਲੈ ਕੇ ਤਕਰੀਬਨ ਸਤਾਰਾਂ ਸੌ ਬੱਤੀ ਤੱਕ ਜਿੰਨੀਆਂ ਵੀ ਮੁਗਲ ਕਾਰਵਾਈਆਂ ਹੋਈਆਂ, ਉਹਨਾਂ ਨੂੰ ਬੇਅਸਰ ਕਰਨ ਦੇ ਲਈ ਇਹ ਦੋਨੋਂ ਜਥੇਦਾਰ, ਚੀਫ ਜਥੇਦਾਰ ਦਰਬਾਰਾ ਸਿੰਘ ਤੇ ਸਬ ਜਥੇਦਾਰ ਕਪੂਰ ਸਿੰਘ, ਦੋਨਾਂ ਨੇ ਬਹੁਤ ਵਧੀਆ ਰੋਲ ਅਦਾ ਕੀਤਾ।
ਸਤਾਰਾਂ ਸੌ ਬੱਤੀ ਦੇ ਵਿੱਚ ਇੱਕ ਹੋਰ ਘਟਨਾ ਵਾਪਰਦੀ ਹੈ। ਮਲੇਰਕੋਟਲੇ ਦਾ ਪਠਾਨ ਜਮਾਲ ਖਾਂ, ਜਲੰਧਰ ਦਾ ਫੌਜਦਾਰ ਸੈਯਦ ਅਸਦ ਅਲੀ ਖਾਂ ਅਤੇ ਕੁਝ ਰਾਜਪੂਤ ਜਿਹੜੇ ਸੀਗੇ, ਉਹ ਇਕੱਠੇ ਹੋ ਕੇ ਬਰਨਾਲੇ ਵਿਖੇ, ਕਿਉਂਕਿ ਬਾਬੇ ਆਲੇ ਸਿੰਘ ਦੁਆਰਾ ਰਾਜ ਸਥਾਪਿਤ ਕਰ ਦਿੱਤਾ ਗਿਆ ਸੀ, ਛੋਟਾ ਜਿਹਾ ਰਾਜ, ਉਹਦੇ ਉੱਤੇ ਇਹਨਾਂ ਨੇ ਹਮਲਾ ਕਰ ਦਿੱਤਾ ਤੇ ਉੱਥੇ ਦੀਪ ਸਿੰਘ, ਜਿਸ ਤਰ੍ਹਾਂ ਜਿਹੜਾ ਕਿ ਬਾਅਦ ਦੇ ਵਿੱਚ ਬਾਬਾ ਦੀਪ ਸਿੰਘ ਦੇ ਨਾਂ ਨਾਲ ਫੇਮਸ ਹੋਏ, ਉਹ ਆਪਣੇ ਜਥੇ ਨੂੰ ਲੈ ਕੇ ਗਏ ਤੇ ਉਹਨਾਂ ਨੇ ਬਾਬਾ ਆਲਾ ਸਿੰਘ ਦੀ ਮਦਦ ਕੀਤੀ ਤੇ ਇਹਨਾਂ ਸਾਰੇ ਹਮਲਾਵਰਾਂ ਨੂੰ ਖਦੇੜ ਦਿੱਤਾ। ਇੰਨਾ ਬੁਰੀ ਤਰ੍ਹਾਂ ਮੁਗਲ ਹਾਰੇ ਕਿ ਮੁਗਲਾਂ ਦੇ ਮਨ ਦੇ ਵਿੱਚ ਇੱਕ ਤਰ੍ਹਾਂ ਦਾ ਡਰ ਪੈਦਾ ਹੋ ਗਿਆ। ਉਹ ਇੰਨਾ ਜ਼ਿਆਦਾ ਡਰਨ ਲੱਗ ਗਏ ਕਿ ਜਿਵੇਂ ਬੰਦੇ ਬਹਾਦਰ ਦੇ ਸਮੇਂ ਸਿੱਖਾਂ ਤੋਂ ਮੁਗਲ ਡਰਦੇ ਸਨ। ਇਹ ਸੀਗਾ ਸਤਾਰਾਂ ਸੌ ਤੇਤੀ ਤੱਕ ਦਾ ਇਤਿਹਾਸ। ਇਸ ਦਾ ਬਾਕੀ ਹਿੱਸਾ ਜਿਹੜਾ ਹੈਗਾ, ਅਗਲੇ ਵੀਡੀਓ ਦੇ ਵਿੱਚ ਆਪ ਜੀ ਨਾਲ ਸਾਂਝਾ ਕਰਾਂਗੇ। ਅੱਜ ਦਾ ਇਹ ਵੀਡੀਓ ਇੱਥੇ ਹੀ ਸਮਾਪਤ ਹੁੰਦਾ ਹੈ। ਸਾਡੇ ਚੈਨਲ ਤੇ ਵਧੀਆ ਜਾਣਕਾਰੀ ਲੈਣ ਦੇ ਲਈ ਇਸ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਕਿ ਵਧੀਆ ਤੋਂ ਵਧੀਆ ਜਾਣਕਾਰੀ ਤੁਹਾਨੂੰ ਅਸੀਂ ਦਿੰਦੇ ਰਹੀਏ।